ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੈ ਸਭ ਸੋਗ ਸੰਤਾਪੇ। ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੇ ਪਾਵਨ ਸਰੂਪ ਹਾਜ਼ਰਾਂ ਹਜ਼ੂਰ ਜ਼ਹਰਾਂ ਹਜ਼ੂਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੱਜ ਆਪਾਂ ਸਾਰਿਆਂ ਨੂੰ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਸਾਹਿਬ ਜੀ ਗੁਰੂ ਲਾਧੋ ਰੇ ਗੁਰੂ ਲਾਧੋ ਰੇ ਦੇ ਇਸ ਪਾਵਨ ਅਸਥਾਨ ਤੇ ਜੁੜ ਮਿਲ ਕੇ ਸਿੱਖ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਮਾਂ ਬਹੁਤ ਥੋੜਾ ਤੇ ਥੋੜੇ ਸਮੇਂ ਦੇ ਵਿੱਚ ਬਹੁਤੀਆਂ ਗੱਲਾਂ ਨਹੀਂ ਹੋ ਸਕਦੀਆਂ ਸਮੇਂ ਮੁਤਾਬਕ। ਪਹਿਲਾਂ ਤਾਂ ਇਸ ਗੁਰੂ ਲਾਧੋ ਰੇ ਬਾਬਾ ਬਜ਼ੁਰਗ ਮਹਾਂਪੁਰਸ਼ ਗਿਆਨੀ ਬਾਬਾ ਮੱਖਣ ਸ਼ਾਹ ਜੀ, ਉਹਨਾਂ ਦੇ ਇਸ ਸਮੁੱਚੇ ਪਰਿਵਾਰ ਨੂੰ ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਵਿਦੇਸ਼ਾਂ ਦੇ ਵਿੱਚ ਆਣ ਕੇ ਵੀ ਜਿਨ੍ਹਾਂ ਨੇ ਬੜੇ ਬੁਲੰਦ ਝੰਡੇ ਕੀਤੇ ਆ, ਜਿੱਥੇ ਆਪਣਾ ਸਿਰ ਉੱਚਾ ਕੀਤਾ, ਉੱਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਇਹ ਲੋਕ ਵਪਾਰੀ ਲੋਕ ਆਪਣੇ ਵਪਾਰ ਦੇ ਦਸਵੰਧ ਦੇ ਵਿੱਚੋਂ ਐਡੀਆਂ ਐਡੀਆਂ ਵੱਡੀਆਂ ਇਮਾਰਤਾਂ ਖੜੀਆਂ ਕਰ ਦੇਣੀਆਂ ਕਹਿਣ ਤੇ ਕਥਨ ਤੋਂ ਬਾਅਦ ਹੈ। ਮੈਂ ਪਰਸੋਂ ਪਹਿਲੀ ਵਾਰ ਹੀ ਇੱਥੇ ਆਇਆ ਤੇ ਮੇਰੇ ਮਿੱਤਰ ਸਰਦਾਰ ਬਲਦੇਵ ਸਿੰਘ ਸੱਲਾ ਵੀ ਇੱਥੇ ਖਲੋਤੇ ਤੇ ਮੈਂ ਆਖਿਆ ਮੈਨੂੰ ਐ ਭੁਲੇਖਾ ਪੈਂਦਾ ਏ ਜਿਵੇਂ ਮੈਂ ਕਿਸੇ ਏਅਰਪੋਰਟ ਦੇ ਵਿੱਚ ਹੁੰਦਾ। ਬਾਕੀ ਆਪਾਂ ਨੂੰ ਭੁਲੇਖਾ ਪੈਂਦਾ, ਐਡਾ ਗੁਰਦੁਆਰਾ ਬਹੁਤ ਦੂਰ ਤੱਕ ਕਈ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਬੋਲਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ, ਪਰ ਏਡੀ ਵੱਡੀ ਬਿਲਡਿੰਗ ਕਿਤੇ ਨਜ਼ਰ ਨਹੀਂ ਆਈ। ਇਸ ਕਰਕੇ ਮੈਂ ਇਹਨੂੰ ਏਅਰਪੋਰਟ ਦਾ ਨਾਂ ਕਰਕੇ ਦੱਸਿਆ ਵੀ ਐਂ ਲੱਗਦਾ ਜਿਵੇਂ ਅਸੀਂ ਕਿਸੇ ਏਅਰਪੋਰਟ ਦੇ ਵਿੱਚ ਖਲੋਤੇ ਹਾਂ। ਆਵੋ ਆਪਾਂ ਥੋੜਾ ਜਿਹਾ ਸਮਾਂ ਸਤਿਗੁਰੂ ਜੀ ਦੀ ਸਿਫਤ ਸਲਾਹ ਦੇ ਵਿੱਚ ਜੁੜ ਕੇ ਤੇ ਆਪਣੇ ਜੀਵਨ ਨੂੰ ਮੁਬਾਰਕਬਾਦ ਬਣਾਈਏ।
ਭਈ ਪ੍ਰਾਪਤ ਮਾਨੁਖ ਦੇਹੁਰੀਆਂ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆਂ, ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਮਨੁੱਖਾ ਜੀਵਨ ਜਿਹੜਾ ਹੈ, ਜਿਹੜੇ ਹੋਰ ਕੰਮ ਕਰਦੇ ਆ ਅਸੀਂ, ਆਹ ਕਰਦੇ ਆ ਜਾਂ ਘਰ ਪਰਿਵਾਰ ਵਾਸਤੇ ਕਰਦੇ ਆ, ਇਹ ਸੰਸਾਰ ਵਿੱਚ ਰਹਿ ਕੇ ਇੱਥੇ ਰਹਿ ਜਾਣੇ ਆ। ਸਾਡੇ ਨਾਲ ਜਾਣਾ ਹੈ ਕੇਵਲ ਤੇ ਕੇਵਲ ਨੇਕੀ ਨੇ। ਨੇਕੀ ਨੇ, ਬਦੀ ਨੇ ਨਹੀਂ ਜਾਣਾ। ਨੇਕੀ ਨੇ ਜਾਣਿਆ ਤੇ ਨੇਕੀ ਨੂੰ ਅਸੀਂ ਸੰਭਾਲ ਸਕਦੇ ਹਾਂ ਨਾਮ ਦੀ ਰਹਿਮਤ ਦੇ ਨਾਲ। ਭਈ ਪ੍ਰਾਪਤ ਮਾਨੁਖ ਦੇਹੁਰੀਆਂ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਜਿੱਥੇ ਅੱਜ ਅਸੀਂ ਮਹਾਨ ਪੰਜਵੇਂ ਨਾਨਕ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਾਵਨ ਸ਼ਹੀਦੀ ਨੂੰ ਵੀ ਮੁਖਾਤਬ ਹੋ ਰਹੇ ਹਾਂ, ਉੱਥੇ ਨਾਲ ਨਾਲ ਇੱਕ ਸੰਤ ਜਿਸ ਦਾ ਨਾਮ ਹੁਣੇ ਅਸੀਂ ਬੜੇ ਹੀ ਪਿਆਰ ਦੇ ਨਾਲ ਇੱਥੋਂ ਦੇ ਪ੍ਰਚਾਰਕਾਂ ਕੋਲੋਂ, ਪ੍ਰਬੰਧਕਾਂ ਕੋਲੋਂ, ਕੁਛ ਦਾਸ ਨੇ ਵੀ ਬਾਬਾ ਪ੍ਰੇਮ ਸਿੰਘ ਮਰਾਲੇ ਵਾਲਿਆਂ ਦਾ ਜੀਵਨ ਪੜ੍ਹਿਆ, ਜਿਸ ਜੀਵਨ ਦੇ ਵਿੱਚੋਂ ਸਾਨੂੰ ਇੱਕ ਸੰਤ ਦੀ ਡੈਫੀਨੇਸ਼ਨ ਨਜ਼ਰ ਆਉਂਦੀ ਹੈ ਕਿ ਸੰਤ ਹੋਵੇ ਤੇ ਇਹੋ ਜਿਹਾ ਹੋਵੇ, ਸੰਤ ਹੋਰ ਬਣੇਗਾ ਕਿਵੇਂ? ਸੰਤ ਬਣੇਗਾ ਸਾਧਨਾ ਨਾਲ, ਸੰਤ ਬਣੇਗਾ ਸੰਗਤ ਦੇ ਵਿੱਚ ਆਣ ਕੇ। ਜਿਸ ਗੁਰੂ ਅਰਜਨ ਦੇਵ ਪਾਤਸ਼ਾਹ ਜੀ।